लो बुलावा आया है, ਸੂਰੀ ਕੋ ਟੰਗਾਇਆ ਹੈ। ਅੱਜ ਯਾਦ ਆ ਕੀ ਦਿਨ ਆ? ਸੂਰੀ ਟੰਗਿਆ ਸੀ ਨਾ ਅੱਜ ਦੇ ਦਿਨ। ਤੇ ਹੁਣ ਸਵਾਲ ਆ ਗਿਆ, ਉਹ ਗੈਰੀ ਸੰਧੂ ਦਾ ਕਰੋ ਮਸਲਾ ਸਾਈਡ ਤੇ ਯਾਰ। ਤੇ ਅੱਜ ਦਾ ਮਸਲਾ ਹੈਗਾ ਡਾਰਲਿੰਗ, ਸੂਰੀ ਨੂੰ ਟੰਗਿਆ ਸੀ। ਤੇ ਇਹ ਨਾਂ ਹੈਗੇ ਕਿਹੜੇ ਲੌੜੇ, ਅਮਿਤ, ਮਨੀਸ਼ ਭਈਆ, ਵਰਮਾ ਸ਼ਰਮਾ ਕਿਹੜਾ ਜੋ ਵੀ ਹੈ ਸਾਲਾ ਭਈਆ, ਮੇਰੇ ਸਾਲੇ ਆ ਸਾਰੇ, ਇਹਨਾਂ ਦੇ ਨਾਂ ਗਿਣਾਨਾ। ਕੀਮਤੀ ਸ਼ੀਮਤੀ ਇੱਕ ਹੈਗਾ ਅਜੇ ਗੁਪਤਾ ਬੜਾ, ਤੇ ਨਾਂ ਨਹੀਂ ਸਾਲਾ, ਸੁਨੀਲ ਭਸੀਨ ਲੀਰ, ਮੇਰੇ ਨੇ ਇਹਨਾਂ ਨਾਂ ਗਿਣਾ ਰਿਹਾ ਮੈਂ। ਤੇ ਹੋਰ ਕਿਹੜਾ ਸੀਗਾ? ਬਿੰਨੀ ਸ਼ਿੰਨੀ ਵਰਮੇ ਸ਼ਰਮੇ ਵਰਗੇ, ਤੇ ਬਿੰਨੀ ਵਰਮਾ ਸ਼ਰਮਾ, ਇੱਕ ਹੋਰ ਲੀਰ ਜੀ ਰਹਿ ਗਈ ਯਾਰ, ਬੰਟੀ ਬੁੰਟੀ ਦਾ ਲੀਰਾਂ ਜਿਹੜੀਆਂ ਆਈਆਂ, ਜੋ ਵੀ ਹੈ, ਚਲੋ ਜਿਨ੍ਹਾਂ ਦੇ ਨਾਂ ਰਹਿ ਗਏ। ਇੱਕ ਉਹ ਹਰਵਿੰਦਰ ਲਓ ਸਾਲਿਓ, ਕੀ ਦਿੱਕਤ ਆ? ਅੱਜ ਦਾ ਦਿਨ ਯਾਦ ਆ ਨਾ, ਉਵੇਂ ਕਰਾਂਗੇ ਤੁਹਾਡੇ ਨਾਲ। ਫੜ ਲਿਓ ਸਾਲਿਓ ਲੀਰਾਂ ਮੇਰੀਆਂ ਸਾਲੀਆਂ, ਤੁਹਾਡੀ ਕਰੂੰਗਾ ਜਿੱਥੇ ਮੈਨੂੰ ਮਿਲ ਗਏ। ਇੱਥੇ ਤੁਹਾਨੂੰ ਮੈਂ ਟਰੈਕਟਰ ਦੇ ਪਿੱਛੇ ਬੰਨ੍ਹਣਾ ਹੈਗਾ ਸਾਲਿਓ, ਇੱਥੇ ਬੰਨ੍ਹਣਾ ਹੈਗਾ। ਉਹ ਤਵੀਆਂ ਨਾ ਉੱਥੇ ਰਗੜਨਾ ਤੁਹਾਨੂੰ ਮੈਂ। ਚਲੋ ਬਾਏ ਗਾਈਜ਼, ਸ਼ੇਅਰ ਕਰੋ ਇਹਨਾਂ ਦੀ ਆਪਾਂ।
ਅੱਜ ਸਾਡੀ ਸਾਈਬਰ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਸ ਵਿੱਚ ਇੱਕ ਫੇਸਬੁੱਕ ਅਕਾਊਂਟ ਹੈ, ਜਿਸ ਵੱਲੋਂ ਸ਼ਿਵ ਸੈਨਾ ਦੇ ਕੁਝ ਮੈਂਬਰਸ ਨੂੰ ਜਾਨੋਂ ਮਾਰਨ ਦੀ ਧਮਕੀਆਂ ਦੇਣ ਬਾਰੇ ਅਤੇ ਕੁਝ ਇਤਰਾਜ਼ਯੋਗ ਟਿੱਪਣੀਆਂ ਕਰਨ ਬਾਰੇ ਕੁਝ ਪੋਸਟ ਅਪਲੋਡ ਕੀਤੀ ਗਈ ਹੈ। ਇਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਇੱਕ ਮਨੀਸ਼ ਵਰਮਾ ਜੀ ਨੇ, ਉਹਨਾਂ ਦੇ ਬਿਆਨਾਂ ਤੇ ਸਾਡੀ ਸਾਈਬਰ ਟੀਮ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ ਅਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਟਰੇਸ ਕਰਕੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ।